ਬਸ ਐਂ ਖੜ ਜੀ, ਐਂ ਬਣਾਈ ਵੀਡੀਓ, ਇੱਥੋਂ ਫੜ ਲੈ।
ਉਹਨੂੰ ਦੇ ਦੇ।
ਤੂੰ ਫੜ, ਤੈਨੂੰ ਫੜਨ ਨੂੰ ਕੀ ਹੋਇਆ? ਓਏ ਇੱਥੋਂ ਫੜ ਲੈ ਤੂੰ, ਇਹ ਭੂਤ ਤਾਂ ਨਹੀਂ ਗਈ ਜਿਹੜੀ ਖਾ ਜੂ ਤੈਨੂੰ। ਬਸ ਐਂ ਬਣਾਈ ਚੱਲੀ।
ਠੀਕ ਆ, ਠੀਕ ਆ।
ਠੀਕ ਆ ਬਾਬਾ, ਕੱਢ ਲੈ ਡੰਡੇ। ਧੱਕੇ ਨਾਲ ਤਾਂ ਪ੍ਰੈਸ਼ਰ ਤਾਂ ਬਹੁਤ ਆ ਨਾ ਚਾਚਾ ਪਿਸਟਨ ਦਾ।
ਪੂਰਾ ਪ੍ਰੈਸ਼ਰ।
ਬਣ ਗਈ ਗੱਲ।
ਤੇਰੇ ਨਾਲ ਵਾਅਦਾ ਕੀਤਾ ਹੈ।
ਜਮਾਂ ਯਾਰ ਚਾਚਾ।
ਚੰਡੀਗੜ੍ਹ ਉੱਥੇ ਲੈ ਕੇ ਉੱਥੇ ਲਾ।
ਮੈਂ ਨਾ ਜਮਾਂ।
ਇਹ ਜੋ ਖਿਚਾਉਣਾ।
ਨਹੀਂ, ਤੈਨੂੰ ਤਾਂ ਸਹੀ ਗੱਲ।
ਨਾਲੇ ਵਿੱਚ ਤਾਂ ਮੈਂ ਕੁਛ ਨਹੀਂ ਕੀਤਾ।
ਨਹੀਂ, ਨਹੀਂ। ਮੈਂ ਤਾਂ ਯਾਰ ਤੇਰੇ ਕੋਲੇ ਕਾਹਤੋਂ ਗਏ? ਜੇ ਤੇਰੇ ਚ ਗਾਉਣਾ ਤਾਂ ਤਾਂ ਹੀ ਗਏ।
ਬਾਹਰੋਂ ਵੀਰ ਪੱਟਿਆ ਹੈ ਤੇਰੇ ਨਾਲ ਹੈ।
ਹਾਂ।
ਉਹ ਚਾਬੀ ਟੁੱਟ ਗਈ। ਚੱਲ ਕੋਈ ਲੱਗੇ ਤੋਂ ਕੁਛ ਕੀਤਾ।
ਉਹ ਤਾਂ ਉਹ ਤਾਂ ਮੈਨੂੰ ਪਤਾ ਸੀ, ਮੈਂ ਵੇਸਲਾ ਹੋ ਕੇ ਕਾਹਤੋਂ ਬਾਗੇ ਵਾਲੇ ਉੱਠ ਗਿਆ, ਮੈਨੂੰ ਪਤਾ ਸੀ ਮਿਸਤਰੀ ਉਹ ਇਹੋ ਜਿਹਾ ਆਪੇ ਕਰ ਦੇਣਾ ਉਹਨੇ ਸਾਰਾ ਕੁਛ। ਹੁਣ ਤੂੰ ਆਪਾਂ ਮਾੜਾ ਜਿਹਾ ਆਂਡਾ ਉਹ ਆਪਦੇ ਹਿਸਾਬ ਨਾਲ ਵੇਖ ਕਿਵੇਂ ਆ।
ਬੈਲਟਾਂ ਚੜਾ।
ਬੈਲਟਾਂ ਚੜਾਓ ਤਾਂ ਤਾਂ ਹੋਣਾ।
ਇੱਕ ਹਾਂ।
ਬੈਲਟਾਂ ਤੇਰੇ ਪੁੱਠੀਆਂ ਹੁੰਦੀਆਂ ਨਾ। ਡੱਬੀ ਇੰਨੀ ਕੁ ਗਰੀਸ ਦੀ ਫੜ ਕੇ ਲਿਆ। ਉਹ ਨਹੀਂ ਕਰਨਾ।
ਨਹੀਂ, ਨਹੀਂ, ਮੈਂ ਉਹ ਆਣਾ ਇੱਥੋਂ ਖੜ ਕੇ ਵੇਖ, ਆਂਡਾ ਤਾਂ ਨਹੀਂ।
ਤੈਨੂੰ ਕੋਈ ਕਾਹੀ ਲੋੜ ਆ? ਉਹ ਡੱਬੀ ਗਰੀਸ ਦੀ ਫੜ ਕੇ ਲਿਆ।
ਹਾਂ, ਬੈਲਟਾਂ ਪਟਿਆ ਜਾ ਚੜਾ ਕੇ।
ਗਰੀਸ ਲਿਆ ਭੱਜ, ਹੈਪੀ। ਮੈਂ ਤੁਹਾਡੇ ਕੋਲ ਖੜ ਕੇ ਪੱਠੇ ਕਤਰਾ ਕੇ ਫੇਰ ਜਾਣਾ।
ਗਰੀਸ ਕਿੰਨੇ ਤੋਂ ਫੜ ਲਿਆ ਭੱਜ ਕੇ। ਕਿੰਨੇ ਤੋਂ?
ਹਾਂ, ਇਹ ਤਾਂ ਕਰ ਲਾਂਗੇ।
ਇਹ ਨਹੀਂ ਕਹੇ ਬਾਈ। ਹੈਂ? ਨਹੀਂ, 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 ਚੂੜੀਆਂ ਚ ਖਤਮ ਹੋ ਗਿਆ।
ਕਸਿਆ ਬਾਈ ਕੱਲ?
ਨਹੀਂ, ਹੈਂ?
ਕਸਿਆ ਬਾਈ, ਅਸੀਂ ਖੋਲ੍ਹਿਆ ਮੈਂ।
ਚੱਲ ਹੁਣ ਲਾ ਦੇ।
ਕੋਈ ਨਾ, ਸੋਹਣਾ ਲੱਗਦਾ।
ਇੱਕ ਬਾਹਰ ਕੱਢ ਲੈ ਬੈਠੀ ਕੱਢ ਕੇ।
ਆਹ ਨਹੀਂ, ਉਹ ਹੈਡਵੀਂ ਚੂੜੀਆਂ
ਨਹੀਂ, ਬੈਠੀ ਕੱਢ ਕੇ।
ਇੱਕੋ ਜਿਹੀਆਂ ਇੱਕੋ ਜਿਹੀਆਂ ਹੀ ਦੋਵੇਂ।
ਇੱਕ ਤਾਂ ਬੈਲਟ ਵਿੱਚ ਰੱਖਣੀ ਪੈਂਦੀ ਆ।
ਬਣ ਤਾਂ ਗਈ ਸੀ ਉਹ ਵੀ ਸਰਦਾਰੀ, ਪਰ ਉਹ ਮਾਰਦਾ ਪਾਣੀ ਇੱਲੂੰ।
ਹਾਂ।
ਇਹ ਜਮਾਂ ਸਰਦਾਰੀ ਦਾ ਬਣ ਗਿਆ ਤਾਂ ਹਨਾ।
ਹਾਂ, ਮੈਂ ਤਾਂ ਹੀ ਇਹ ਸੁੱਕਾ ਤਾਂ ਲਿਆ, ਕਿਉਂਕਿ ਪਾਣੀ ਪਾਉਣ ਦਾ ਇੱਕ ਬੰਦਾ ਤਾਂ ਪਾਣੀ ਪਾਉਂਦਾ ਸੀ। ਫਿਰ ਮੈਂ 2-3 ਹਜ਼ਾਰ ਰੁਪਇਆ ਟੁੱਲੂ ਪੰਪ ਤੇ ਲਾ ਕੇ ਆਇਆ, ਉਹ ਨਹੀਂ ਕਾਮਯਾਬ ਰਿਹਾ ਸਾਡਾ। ਮੈਂ ਕਿਹਾ ਛੱਡ ਹੁਣ ਤੂੰ ਸੁੱਕਾ ਹੀ ਲੈ, ਤਾਂ ਹੀ ਮੈਂ 10,000 ਲਾਤਾ ਇਹਦੇ ਤੇ।
ਰੋਜ਼ ਰੋਜ਼ ਨਹੀਂ।
ਹਾਂਜੀ।
ਵਧੀਆ ਹੋ ਗਿਆ, ਰੋਜ਼ ਰੋਜ਼ ਨਹੀਂ ਪਾਣੀ ਕੌਣ ਪਾਊਗਾ ਇੱਥੇ?
ਹੁਣ ਇਹ ਆਪਾਂ ਟੈਨਸ਼ਨ ਨਹੀਂ ਆ ਕੋਈ ਨਹੀਂ। ਆ ਵੇਖ, ਆਂਡੀ ਆ ਐਨੂੰ ਕੱਸਿਆ ਗਿਆ ਮਾੜਾ ਜਿਹਾ। ਬੈਲਟਾਂ ਸਹੀ ਆ। ਦੇਖ ਚਾਚਾ, ਤੈਨੂੰ ਵੱਧ ਤਜਰਬਾ ਇੱਧਰ ਦੀ ਆ। ਜੇ ਮਾੜਾ ਜਿਹਾ ਇੱਧਰੋਂ ਇੰਜਣ ਪਿੱਛੇ ਜਾ ਵੜੇ ਨਾ,
ਯਾਰ ਧਾਕ ਹੀ ਕੱਸੀ ਜਾਵੇ, ਇੰਨੇ ਫਰਕ ਪੈਂਦਾ।
ਜੇ ਧਾਕ ਹੀ ਕੱਸੀ ਜਾਵੇ ਤੇ ਇੰਜਣ ਜਮਾਂ ਬਿਲਕੁਲ ਓਕੇ ਚੱਲਣਗੇ।
ਆ ਧਾਕ ਢਿੱਲੀ ਦਾ
ਜਮਾਂ ਬਾਬੇ ਦੀ ਸਾਧ ਦੀ ਕਿਰਪਾ ਨਾਲ, ਸਿੱਧ ਦੀ ਨਾਲ। ਹਾਂ। ਜਮਾਂ ਅਲਾਈਨਮੈਂਟ ਓਕੇ ਆ। ਨਾਲੇ ਤਾਂ ਬੈਲਟ ਕੱਸਿਆ ਜਾਊ ਚਾਚਾ, ਨਾਲੇ ਬੈਲਟਾਂ ਜਮਾਂ ਨਹੀਂ ਤਿਲਕਦੀਆਂ। ਹਾਂ, ਲਾ ਇਹਨੂੰ ਬੈਲਟ ਨੂੰ ਮਾੜਾ।
ਨਾ ਨਾ, ਐਂ ਕਹੀ ਨਾ।
ਐਂ ਕੱਸ ਨਾ ਨਾ, ਐਂ ਕਰ।
ਹਾਂਜੀ।
ਕਰ ਕਰ ਤੇਰਾ ਨੱਕ ਢਿੱਲੇ ਆ ਨਟ ਦੋਵੇਂ ਇੱਧਰਲੇ ਹੈਪੀ।
ਢਿੱਲੇ ਕਰਨੇ ਕਸਨੇ।
ਹੈਪੀ ਹੈਪੀ।
ਪਹਿਲਾਂ ਉਹ ਕਰ ਲੱਕੜਾਂ ਦੇ ਢਿੱਲੇ ਕਰਨਾ, ਫੇਰ ਹੀ ਐ ਨੂੰ ਜਾਊਗਾ ਜੇ ਲੱਕੜਾਂ ਦੇ ਢਿੱਲੇ ਕਰੇਗਾ ਤਾਂ।
ਹਾਂਜੀ। ਆਹੋ।
ਪਾਸੇ ਤਾਂ ਢਿੱਲੇ ਹੀ ਆ।
ਹਾਂਜੀ।
ਆ ਵੀ ਕਰ। ਮੈਂ ਤਾਂ ਸੀਗਾ ਕੇਰਾਂ ਬੈਲਟ ਲਾ ਕੇ ਐ ਨੂੰ ਹੋ ਜਾਂਦਾ, ਫਿਰ ਬੈਲਟ ਨੂੰ ਚੜਾ ਦੇ
ਨਹੀਂ ਪੁੱਤ, ਇੰਨਾ ਕੀ ਇੰਨਾ ਹਿਲਾਇਆ ਵਾਧੂ।
ਹਾਂਜੀ।
ਬਸ ਹੈ।
ਬਸ ਇੰਨਾ ਇੰਨਾ ਹਿਲਿਆ, ਬਸ ਬਸ ਬਸ, ਇੰਨਾ ਕਰੇ ਕਰੇ।
ਹਾਂ।
ਉਹ ਇਹ ਚਾਬੀ ਨੀ ਲੱਗਣੀ।
ਚਾਬੀ ਪਾ ਲੇਗਾ।
ਹੂੰ ਇਹ
ਯਾਰ ਪਾਨਾ ਮੈਂ ਇੱਕ ਭੁੱਲਿਆ ਘਰੇ ਯਾਰ।
ਵਾਹ।
ਉਹ ਕਿੱਥੇ ਤੋਤਾ ਰੈਂਚ ਜਾ
ਹਾਂਜੀ।
ਆ
ਆਪਣੇ ਕੋਲੇ ਵੱਡਾ ਚਾਬਾ ਸੀ ਯਾਰ, ਕਿੱਥੇ ਆ ਉਹ?
ਉਹ ਮੈਂ ਨਾ ਰੈਂਚ ਪਾਨੇ ਬਾਰੇ ਤਾਂ ਨਹੀਂ ਮੈਂ ਵੀ ਉਦੋਂ ਦਾ।
ਲਓ।
ਹੁਣ ਕੋਲ ਕੱਢਿਆ ਗਿਆ
ਹਾਂਜੀ।
ਤੇ ਕਾ ਲਈਏ ਚਾਚਾ ਆਪਾਂ।
ਹੂੰ।
ਐ ਕਰਦੀ। ਚੱਲ ਬਸ ਅਸੀਂ ਚੱਲ ਤੂੰ ਆਪਦੇ ਮੋਬਾਈਲ ਬੇਫਿਕਰ ਹੋ ਕੇ।
ਹਾਂਜੀ। ਲਓ ਜੀ।
ਐ ਥੋੜੀ ਜਾਣ ਕੀਤੀ
ਹੂੰ।
ਨਹੀਂ ਯਾਰ, ਪਾਨਾ ਹੈ ਨਹੀਂ ਪਾਨ।
ਬਸ ਹੁਣ ਤਾਂ ਇਉਂ ਕਰ ਵੱਡਿਆ, ਇੱਥੇ ਨਟ ਪਾ ਛੋਟਾ ਕਾ ਐਡਾ ਕਾਵਲਾ ਤੇ ਬਾਹਰੋਂ ਹੀ ਨਟ ਕੱਸ ਦਾਂਗੇ ਉਹਦਾ ਵਿੱਚ। ਆ ਗਾਂ ਇਹਦੀ ਚੂੜੀ ਆ ਵੱਡੀ,
ਆ ਦੇ ਆ ਤੈਨੂੰ ਦਿਖਾਉਣਾ ਆ ਪਾ।
ਆ ਚੂੜੀ ਦੇ ਨਟ ਆ ਨਹੀਂ ਪੈਂਦਾ, ਆਹ ਪੈਂਦਾ।
ਇਹ ਵੀ ਪੈ ਵੀ ਲੱਗਦਾ।
ਲਓ ਜੀ। ਹਾਂਜੀ।
ਇਹ ਉਤਲੇ ਜੇ ਲੱਗਦਾ, ਥੱਲੇ ਜੇ ਲੱਗਦਾ ਉਤਲਾ।
ਆ ਲਾ ਕੇ ਵੇਖ ਥੱਲੇ, ਥੱਲੇ 'ਚ ਵੀ ਇਹੀ ਪੈਂਦਾ ਵੇ।
ਹਾਂ, ਨਹੀਂ, ਉਤਲੇ ਆ ਲੱਗਦਾ।
ਆ ਵੇ ਥੱਲੇ 'ਚ ਵੀ ਇਹੀ ਕਸਿਆ ਜਾਂਦਾ,
ਹਾਂਜੀ, ਇਹ ਬਾਬਾ ਜੀ।
ਆ ਉਤਲੇ ਆ ਲੱਗਿਆ ਗਿਆ।
ਇਹ ਕਸਿਆ ਜਾਂਦਾ। ਆ ਵੱਡੇ ਪਾ ਕਾਵਲ, ਛੋਟੇ ਲਿਆ ਕੇ ਟੋਟੇ ਨਿੱਕੇ।
ਹੂੰ ਹੂੰ।
ਲੈ, ਆਪਾਂ ਇਹ ਥੱਲੇ ਕਰ।
ਬਾਬਾ ਜਾਂਦਾ।
ਇਹਦੀ ਢਿੰਬਰੀ ਕਿੱਥੋਂ ਪਾਏਗਾ ਹੁਣ?
ਹੂੰ।
ਠੀਕ ਹੈ, ਥੱਲੇ ਨਹੀਂ।
ਬਾਬਾ ਬਹੁਤ ਮਾਰ ਦਿੰਦਾ।
ਤੇ ਥੱਲੇ ਆਹ ਕੱਸਦਾ, ਉੱਤੇ ਆਹ
ਨਹੀਂ, ਉੱਤੇ ਥੱਲੇ ਨੀ ਲੱਗਦਾ ਉਹ।
ਆਏਗਾ ਉਹਦਾ ਥੱਲੇ ਕੀ ਲਾਏਗਾ ਫਿਰ ਦੱਸ ਯਾਰ, ਵੱਡਾ ਨਟ ਨਹੀਂ
ਥੱਲੇ ਆ ਨਟ ਵੱਡਾ।
ਉਹ ਜੈਨ ਥੱਲੇ ਹੀ ਆਊਗਾ, ਜੈਨ ਵਿਚਾਲੇ ਉਹ ਵੱਡੇ ਤੇ
ਪੈਂਦਾ। ਕੀ ਪਾਏਗਾ ਤੇ ਸੰਨ ਚ? ਚੱਲ ਪਾ ਦਾਂਗੇ ਕੋਈ ਨਾ ਕੋਈ ਢਿੰਬਰੀ ਹਨਾ।
ਕੋ ਨਾ ਕੋ
ਹੂੰ।
ਜੈਨ ਹੀ ਵਿਚਾਲੇ ਦੇ ਦਿਓ।
ਜੈਨ ਤਾਂ ਵਿਚਾਲੇ ਹੀ ਲਾਵਾਂਗੇ।
ਉੱਤੇ ਢਿੰਬਰੀ ਲਾ ਕਿਹੜੀ ਲਾਉਣਾ ਤੂੰ?
ਬਸ ਫਿਰ ਉੱਤੇ ਆਵਾਜ਼ ਲੱਗੂ।
ਇਹ ਉੱਤੇ ਵਾ ਇੱਥੇ
ਹਾਂ,
ਹੂੰ।
ਮੋਟੀ ਜਿਹੀ ਢਿੰਬਰੀ ਲਿਆ, ਖੁੱਲੀ ਜਿਹੀ।
ਤਾਂਹੀਓ ਤਾਂ ਤੈਨੂੰ ਕਿਹਾ ਸੀ ਬਈ
ਹੁਣ ਭਾਲ ਖੁੱਲੀ ਜਿਹੀ ਢਿੰਬਰੀ ਇੱਥੇ।
ਯਾਰ ਇੱਥੇ ਉਹੀ ਸੀਗਾ ਇੱਕ, ਇਹਦੇ ਨਾਲ ਕਸਣ ਵਾਲਾ ਨਟ ਹੀ ਸੀਗਾ, ਮੈਂ ਤੈਨੂੰ ਦਿਖਾਉਣਾ ਯਾਰ। ਇਹਦੇ ਛੋਟੇ ਨਟ ਲਾ ਲਾ ਕੇ ਜਿਹੜੇ ਨਿੱਕਿਆ ਦੋ ਨਟ ਆਹ ਖੋਲ ਲਾ ਆਹ ਆਹ ਦੋਵੇਂ ਫਿੱਟ ਆ ਜਾਂਦੇ।
ਆਹ ਵੇਖ ਲਓ ਬਈ, ਹੁਣ ਕਿੰਨਾ ਦਾ ਪਹਿਲਾਂ ਜਿੰਨਾ ਕੱਸਤਾ ਆਪਾਂ ਇਹ ਜਿੰਨਾ ਨਟ ਪਹਿਲਾਂ
ਓਏ ਆਪ ਪਏ ਕੇ।
ਉਹ ਖਾਲੀ ਖਾਲੀ ਇਧਰ ਚੱਕ ਦੇ।
ਕੱਸਿਆ ਵਾ ਸੀ।
ਬਸ ਕਰ, ਬਸ
ਲਓ।
ਬਹੁਤ ਆ।
ਬਸ ਬਸ।
ਠੀਕ ਹੈ ਜੀ। ਹੂੰ।
ਆਹੋ, ਆਹ ਨਟ ਕੱਸ ਦਿੰਦੇ ਆ।
ਉਹ ਆ ਵੀ ਜਾਂਦੇ।